Punjab ਵਿੱਚ ਲਗਾਤਾਰ ਨਜਾਇਜ਼ ਤੌਰ ਤੇ ਚੱਲਦੇ ਸਪਾ ਸੈਂਟਰਾਂ ਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। Patiala ਪੁਲਿਸ ਨੇ ਸਪਾ ਸੈਂਟਰਾਂ ਤੇ ਦੇਹ ਵਪਾਰ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ ਤੇ ਸਪਾ ਸੈਂਟਰਾਂ ਦੀ ਆੜ ਵਿੱਚ ਇੱਥੇ ਗਲਤ ਧੰਦੇ ਚਲਾਏ ਜਾ ਰਹੇ ਸਨ। ਰੇਡ ਕਰਕੇ ਇੱਥੇ ਸੋਲਾਂ ਲੜਕੀਆਂ ਤੇ ਅੱਠ ਲੜਕੇ ਗ੍ਰਿਫਤਾਰ ਕੀਤੇ ਨੇ। ਇਹ ਲੋਕ ਮਾਲਿਸ਼ ਦੀ ਆੜ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸਨ।
ਮੁਹਿੰਮਾਂ ਵਿੱਢੀਆਂ ਹੋਈਆਂ ਨੇ, ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ ਐਸਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ। ਇਹਨਾਂ ਦੇ ਵਿੱਚੋਂ ਸੋਲਾਂ ਲੜਕੀਆਂ ਦੇ ਵਿੱਚੋਂ ਕੁਝ ਅੱਠ ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ। ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ। ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਸੀ ਤੇ ਇੱਕ ਸਨਸ਼ਾਈਨ ਦੇ ਨਾਲ ਚੱਲਦਾ ਸੀ। ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਨੋਮੀਨੇਟ ਨੇ। ਇਹ ਪਤਾ ਲੱਗਿਆ ਵੀ ਔਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ। ਹਾਂਜੀ ਹਾਂ, ਇਹਨਾਂ ਦਾ ਮਾਣਯੋਗ ਅਦਾਲਤ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ। ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
Bureau report, G K R T V. Punjab ਵਿੱਚ ਲਗਾਤਾਰ ਨਜਾਇਜ਼ ਤੌਰ ਤੇ ਚੱਲਦੇ ਸਪਾ ਸੈਂਟਰਾਂ ਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। Patiala ਪੁਲਿਸ ਨੇ ਸਪਾ ਸੈਂਟਰਾਂ ਤੇ ਦੇਹ ਵਪਾਰ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ ਤੇ ਸਪਾ ਸੈਂਟਰਾਂ ਦੀ ਆੜ ਵਿੱਚ ਇੱਥੇ ਗਲਤ ਧੰਦੇ ਚਲਾਏ ਜਾ ਰਹੇ ਸਨ। ਰੇਡ ਕਰਕੇ ਇੱਥੇ ਸੋਲਾਂ ਲੜਕੀਆਂ ਤੇ ਅੱਠ ਲੜਕੇ ਗ੍ਰਿਫਤਾਰ ਕੀਤੇ ਨੇ। ਇਹ ਲੋਕ ਮਾਲਿਸ਼ ਦੀ ਆੜ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸਨ।
ਮੁਹਿੰਮਾਂ ਵਿੱਢੀਆਂ ਹੋਈਆਂ ਨੇ, ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ ਐਸਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ। ਇਹਨਾਂ ਦੇ ਵਿੱਚੋਂ ਸੋਲਾਂ ਲੜਕੀਆਂ ਦੇ ਵਿੱਚੋਂ ਕੁਝ ਅੱਠ ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ। ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਹਾਂ, ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਸੀ ਤੇ ਇੱਕ ਸਨਸ਼ਾਈਨ ਦੇ ਨਾਲ ਚੱਲਦਾ ਸੀ। ਇੱਕ ਜ- ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਨੋਮੀਨੇਟ ਨੇ। ਇਹ ਅ, ਪਤਾ ਲੱਗਿਆ ਵੀ ਔਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ। ਹਾਂਜੀ ਹਾਂ, ਇਹਨਾਂ ਦਾ ਅ, ਅ, ਮਾਣਯੋਗ ਅਦਾਲਤ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਅ, ਅ, ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਅ, ਪਤਾ ਲੱਗੂਗਾ। ਬਿਲਕੁਲ ਜੀ ਬਿਲਕੁਲ, ਅ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਅ, ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
Bureau report, G K R T V.